ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਕੁਝ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕਰਨ ਲੱਗਿਆ ਕਿ ਜੇ ਤੁਸੀਂ ਵੀ ਇਹਨਾਂ ਨਾਲ ਐਗਰੀ ਹੋਏ ਤਾਂ ਜਰੂਰ ਸ਼ੇਅਰ ਕਰਿਓ ਗੱਲ ਸੁਣ ਕੇ। ਸ਼ੇਅਰ ਤਾਂ ਤੇ ਸੱਚ ਕੀ ਕਰਨਾ ਵੀ ਜਰੂਰ ਲਾਈਕ ਤੇ ਕਮੈਂਟ ਕਰਿਓ ਵੀ ਹਾਂ, ਸ਼ੇਅਰ ਸ਼ੂਰ ਤਾਂ ਆਪਾਂ ਕੀ ਕਰਵਾਉਣੀ ਆ। ਕੋਈ ਵੀ ਪ੍ਰੋਬਲਮ ਆਉਂਦੀ ਆ ਹਨਾ, ਕਿ ਮੌਸਮ ਖਰਾਬ ਆ ਤਾਂ ਜੱਟ ਤੇ ਮਾਰ ਆ, ਤੇ ਕੋਈ ਵੀ ਚੀਜ਼ ਹੁੰਦੀ ਆ ਤਾਂ ਸਾਰਾ ਕੁਝ ਜ਼ਿਮੀਂਦਾਰ ਤੇ ਹੀ ਮਾਰ ਪੈਂਦੀ ਆ। ਚਾਹੇ ਕੁਝ ਵੀ ਲੈ ਲਓ, ਝੋਨੇ ਦੇ ਵਿੱਚ ਤਾਂ ਜੱਟ ਤੇ ਹੀ ਪੈਣਾ। ਤੇ ਵੀ ਸਾਰਾ ਕੁਝ ਜੱਟ ਤੇ ਹੀ ਕਿਉਂ ਪੈਂਦਾ ਯਾਰ, ਇਹ ਗੱਲ ਨਹੀਂ ਨਾ ਸਮਝ ਨਹੀਂ ਆਉਂਦੀ। ਹੁਣ ਦੇਖੋ ਮੱਕੀ ਦਾ ਰੇਟ ਆ ਜਿਹੜਾ, ਮੈਂ ਚਲੋ ਸਾਰੇ ਵੀਰਾਂ ਨਾਲ ਇੱਕ ਸਾਂਝੀ ਤੌਰ ਗੱਲ ਕਰਦੇ ਹਾਂ। ਹੁਣ ਮੇਰੇ ਖਿਆਲ 'ਚ ਜ਼ਿਆਦਾਤਰ 70% ਵੀਰਾਂ ਦੀ ਮੱਕੀ ਜਿਹੜੀ ਵੱਢਣ ਵਾਲੀ ਰਹਿੰਦੀ ਆ, ਉਹਦਾ ਮੋਇਸਚਰ 30 ਤੋਂ ਥੱਲੇ ਥੱਲੇ ਆ, ਜੇ ਮੈਂ ਇੱਕ ਨਹੀਂ ਗਲਤ ਹੋਊਂਗਾ, ਕਿਉਂਕਿ ਜ਼ਿਆਦਾਤਰ 30 ਤੋਂ ਥੱਲੇ ਥੱਲੇ ਮੋਇਸਚਰ ਹੋ, 30 ਹੋ, 32 ਹੋ ਸਕਦਾ, 35 ਹੋ ਸਕਦਾ, ਉਦੋਂ ਥੱਲੇ ਥੱਲੇ ਹੀ ਆ ਜ਼ਿਆਦਾ। ਯਾਨੀ ਕਿ ਯਾਰ ਉਹ ਮੱਕੀ ਦਾ ਰੇਟ ਵੀ 1300 ਆ, ਠੀਕ ਆ। ਜੇ ਉਦੋਂ ਗਿੱਲੀ ਲੈ ਕੇ ਜਾਂਦੇ ਉਹ ਵੀ 1200 ਆ, ਠੀਕ ਆ। ਹੁਣ ਜਿਹੜੀ ਮੇਰੇ ਕੋਲੇ ਕੱਲ ਆਪਾਂ ਵੱਢੀ ਸੀ ਉਹਦਾ 21 ਮੋਇਸਚਰ ਆਇਆ, ਜਿਹੜੀ ਅੱਜ ਵੱਢਦੇ ਆ, ਤੁਹਾਨੂੰ ਆ ਦੇਖਿਆ ਵੀ ਹੋਣਾ ਹਨਾ। ਇਹ 17 mm ਪਤਾ ਨਹੀਂ ਕਿਹੜੀ ਵੈਰਾਈਟੀ ਇਹੋ ਜਿਹੀ ਸੀਗੀ, ਉਹ ਆ ਮੱਕੀ। ਤੇ ਝਾੜ ਤਾਂ ਹਜੇ ਪਤਾ ਨਹੀਂ ਕੀ ਨਿਕਲਿਆ, ਕਿਉਂਕਿ ਸਾਰਾ ਮਾਲ ਵੱਢੇ ਤੇ ਹੀ ਪਤਾ ਲੱਗਣਾ ਕਿੰਨਾ ਝਾੜ ਨਿਕਲਦਾ। 800 ਕੁਆਂਟਲ ਆਪਾਂ ਲਾਏ ਆਏ ਸੀਗੇ ਤੇ ਆਪਾਂ ਨੂੰ ਚਲੋ ਰੇਟ ਸੋਹਣਾ ਮਿਲ ਗਿਆ। ਉਹ ਵੀਰ ਕੋਲੇ ਇੰਨਾ ਮਾਲ ਲੈਣ ਦੀ ਗੁੰਜਾਇਸ਼ ਹੈ ਨਹੀਂ ਵੀ ਆਪਾਂ ਸਾਰਿਆਂ ਵੀਰਾਂ ਨੂੰ ਹੀ ਨੰਬਰ ਮੈਂ ਸ਼ੇਅਰ ਕਰ ਸਕਾਂ ਜਾਂ ਕੁਝ ਕਹਿ ਸਕਾਂ ਹਨਾ, ਕਿ ਨਹੀਂ ਤਾਂ ਚਲੋ ਮੇਰਾ ਤਾਂ ਐ ਹੁੰਦਾ ਕਿ ਜਿੱਥੇ ਆਪਾਂ ਵੇਚਦੇ ਆਂ ਵੀ ਆਪਾਂ ਉੱਥੇ ਵਿਕਾ ਦਈਏ ਮੱਕੀ ਸਾਰਿਆਂ ਦੀ ਹਨਾ। ਤੇ ਚਲੋ ਮੈਨੂੰ ਰੇਟ ਫਿਰ ਵੀ ਮੈਨੂੰ ਉਨਾ ਸੋਹਣਾ ਨਹੀਂ ਮਿਲਿਆ, ਕਿਉਂਕਿ ਫਿਰ ਵੀ ਥੋੜਾ ਠੀਕ ਮਿਲ ਗਿਆ ਕਿ ਮੇਰੀ ਮੱਕੀ ਦਾ ਮੋਇਸਚਰ 19 ਤੇ 20 ਸੀਗਾ ਜਿਹੜੀ ਆਪਾਂ ਵੱਢਦੇ ਆ ਹਨਾ, ਤੁਸੀਂ ਮੀਟਰ ਤੇ ਦੇਖ ਹੀ ਲਿਓ। ਤੇ 19 20 ਮੋਇਸਚਰ ਸੀਗਾ ਹਨਾ। ਤੇ 19 20 ਮੋਇਸਚਰ ਵਾਲੀ ਨੂੰ ਜੇ 2 ਘੰਟੇ ਧੁੱਪ ਨਾ ਵੀ ਲੱਗੇ, ਕੱਲੀ ਮੰਡੀ 'ਚ ਪਾ ਕੇ ਹਵਾ ਲਵਾ ਦਈਏ ਨਾ, ਉਹਦਾ ਮੋਇਸਚਰ 14 15 ਆਰਾਮ ਨਾਲ ਆ ਜਾਣਾ। 15 ਮੋਇਸਚਰ ਤੇ ਮੱਕੀ ਭਰਨੀ ਸ਼ੁਰੂ ਕਰ ਦਿੰਦੇ ਆ, ਠੀਕ ਆ। ਤੇ 15 ਮੋਇਸਚਰ ਵਾਲੀ ਮੱਕੀ ਵਿਕਦੀ ਆ 2100, 2150, 2200, ਠੀਕ ਆ। ਇੱਕ ਵੀ ਟੋਟਾ ਦਾਣੇ ਦਾ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਹਨਾ। ਤੇ ਜਿਹੜੀ 20 21 ਮੋਇਸਚਰ ਵਾਲੀ ਉਹ ਮੱਕੀ ਵਿਕਦੀ ਆ, ਉਹ ਵੀ ਮੱਕੀ ਬਾਈ ਸਾਰੇ ਤੁਸੀਂ 1450 ਨੂੰ ਜਾਂ 1500 ਨੂੰ ਲੈ ਰਹੇ।
ਚਲੋ ਮੈਨੂੰ ਥੋੜੇ ਪੈਸੇ ਵਧੀਆ ਮਿਲ ਗਏ, ਆਪਾਂ ਦੂਰ ਦਾ ਟੂਰ ਕੱਢ ਕੇ ਉੱਥੇ ਲਾਏ ਹਨਾ, ਤੇ ਆਪਾਂ ਨਹੀਂ ਕੋਈ ਉਹ ਕਰੀ। ਪਰ ਮੈਂ ਇੱਕ ਗੱਲ ਕਰਦਾ, ਦੇਖੋ ਯਾਰ, ਜਿਹੜੀ ਮੱਕੀ ਹੁਣ ਇੱਕ ਮੱਕੀ ਦਾ ਮੋਇਸਚਰ ਆਉਣਾ 50 55 ਹਨਾ, ਉਹ ਮੱਕੀ ਦਾ ਝਾੜ ਵੀ ਆਪੇ 50 ਕੁਇੰਟਲ ਹੋ ਜਾਣਾ ਜਾਂ 53 ਹੋ ਜਾਣਾ। ਕਈ ਵੀਰਾਂ ਦੇ 65 65 ਆ, ਪਰ ਮੇਰਾ 50 ਨਿਕਲਿਆ ਸੀ ਹਨਾ, ਵੀ ਜਿਹਦਾ ਮੋਇਸਚਰ 40 45 ਤੋਂ ਉੱਪਰ ਸੀ। ਹੁਣ ਜਿਹਦਾ ਮੋਇਸਚਰ ਹੀ ਆਪਣਾ ਰਹਿ ਗਿਆ 20 21, ਉਹਦਾ ਝਾੜ ਫਿਰ 50 ਥੋੜੀ ਨਾ ਆਜੂ, ਉਹਦਾ ਤਾਂ 40 ਤੋਂ ਵੀ ਥੱਲੇ ਆਊਗਾ ਝਾੜ। ਤੇ ਇਸ ਚੱਕਰ ਦੇ ਵਿੱਚ ਕੀ ਯਾਰ ਜੱਟ ਨੂੰ ਹੀ ਮਾਰ ਪਈ ਜਾਂਦੀ ਆ, ਕਿ ਹੋਰ ਕਿਸੇ ਨੂੰ ਮਾਰ ਨਹੀਂ ਪੈਂਦੀ, ਜੱਟ ਨੂੰ ਹੀ ਜ਼ਿਆਦਾ ਮਾਰ ਪਈ ਜਾਂਦੀ ਆ। ਜਿਹੜਾ ਕਿਸਾਨ ਆ, ਜ਼ਿਮੀਂਦਾਰ ਆ, ਉਹਨੂੰ ਹੀ ਮਾਰ ਪਈ ਜਾਂਦੀ ਆ ਯਾਰ, ਉਹਦੇ ਹੀ ਪੈਰ ਵੱਢ ਹੋਈ ਜਾਂਦੇ ਆ। ਪਤਾ ਨਹੀਂ ਕਿ ਇਹ ਚੀਜ਼ਾਂ 'ਚ ਸੁਧਾਰ ਕਦੋਂ ਆਉਣਾ ਯਾਰ, ਠੀਕ ਆ ਨਾ? ਕਿ ਦੇਖੋ ਸਾਉਣ ਸਾਰਿਆਂ ਨੂੰ ਕਾਹਲੀ ਆ ਹਨਾ, ਕਿ ਐਤਕੀ ਜਿਹੜਾ ਆਹ ਹਾਲਾਤ ਹੋਏ ਹੋਏ ਆ ਮੌਸਮ ਦੇ, ਇਹ ਜ਼ਿੰਦਗੀ 'ਚ ਮੈਂ ਕਦੇ ਨਹੀਂ ਦੇਖੇ ਹੋਣੇ ਕਿ ਇਦਾਂ ਦੇ ਹਾਲਾਤ ਹੋਏ। ਜਦ ਦੀ ਮੈਂ ਮੱਕੀ ਬੀਜਦਾ 2011-12 ਤੋਂ ਮੈਂ ਮੱਕੀ ਬੀਜਣ ਲੱਗਿਆ ਹੋਇਆ, ਕਿ ਇਹੋ ਜਿਹੇ ਹਾਲਾਤ ਕਦੇ ਨਹੀਂ ਹੋਏ। ਜੇ ਬਾਈ ਚਾਂਸ ਇੱਕ ਦਿਨ ਜਾਂ ਦੋ ਦਿਨ ਮੀਂਹ ਪੈ ਵੀ ਗਿਆ, ਉਦੋਂ ਬਾਅਦ ਬਾਈ ਹਫਤਾ ਹਫਤਾ ਸੁੱਕ ਜਾਂਦਾ, ਜਾਨੂੰ ਬੰਦੇ ਵੱਢ ਕੇ ਵਿਹਲੇ ਹੋ ਜਾਂਦੇ ਆ। ਤੇ ਚਲੋ ਆਪਾਂ ਨੂੰ ਕੋਈ ਕਾਹਲੀ ਨਹੀਂ ਮੱਕੀ ਵੱਢਣ ਦੀ, ਕਿਉਂਕਿ ਸਾਡਾ ਝੋਨਾ 1.5 ਮਹੀਨੇ 'ਚ ਲੱਗਦਾ, 1.5 ਮਹੀਨੇ 'ਚ ਸਾਡਾ ਐਤਕੀ ਵੀ ਲੱਗ ਜਾਣਾ, ਵਿਹਲੇ ਹੋ ਜਾਂਗੇ ਹਨਾ। ਕਿ ਹੌਲੀ ਹੌਲੀ ਕੰਮ ਨੇ ਹੀ ਸਿਰੇ ਚੜ੍ਹਨਾ ਹੁੰਦਾ ਹਨਾ। ਤੇ ਕੀ ਗੱਲ ਇਹ ਆ ਕਿ ਯਾਰ ਵੀ ਸਾਰੇ ਪਾਸੇ ਜੱਟ ਤੇ ਤਲਵਾਰ ਲਟਕੀ ਪਈ ਆ, ਪਤਾ ਨਹੀਂ ਕੀ ਆ ਵੀ ਉਧਰ ਮਾਮਲੇ ਵਾਲਿਆਂ ਦੀ ਸੂਈ ਚੜ ਜਾਂਦੀ ਆ ਸਿਰੇ ਤੇ ਹਨਾ। ਤੇ ਆਹ ਚੀਜ਼ਾਂ ਦੇ ਖਰਚੇ ਕਿੱਥੋਂ ਆਪਾਂ ਪੂਰੇ ਕਰਨੇ ਆ ਯਾਰ? ਆਪਾਂ ਕਹਿ ਦਿੰਨੇ ਆ ਕਿ ਮੱਕੀ 'ਚ ਰੁਪਈਏ ਬਹੁਤ ਆ, ਸਾਰੇ ਵੀਰ ਇਹੀ ਗੱਲ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਆਪਾਂ ਸ਼ੁਰੂ ਤੋਂ ਇਹੀ ਗੱਲ ਕਹਿੰਦੇ ਆ ਕਿ ਭਾਈ ਮੱਕੀ 'ਚ ਵੀ ਖਰਚੇ ਹੈਗੇ ਆ, ਪਰ ਮੱਕੀ ਦੇ ਵਿੱਚ ਖਰਚੇ ਬਹੁਤ ਜ਼ਿਆਦੇ ਆ। ਮੱਕੀ 'ਚ ਪੈਸਾ ਬਣਦਾ, ਪਰ ਉਹ 'ਚ ਖਰਚੇ ਮਿਹਨਤਾਂ ਉਦੋਂ ਜ਼ਿਆਦੇ ਆ। ਜੇ ਤੁਸੀਂ ਸਾਰੇ ਕੰਮ ਦੇਖੋ ਨਾ, ਫੇਰ ਤੁਹਾਨੂੰ ਪਤਾ ਲੱਗੇ। ਜਿਵੇਂ ਹੁਣ ਕੰਬਾਈਨ ਧੁੱਸ ਗਈ, ਉਹ ਖਰਚਾ ਕਿੱਥੇ ਪੈਣਾ? ਜਿਵੇਂ ਹੁਣ ਕੰਬਾਈਨ ਧੁੱਸਦੀ ਆ, ਦੋ ਦੋ ਦਿਨ ਕੰਬਾਈਨਾਂ ਨਿਕਲਦੀਆਂ ਨਹੀਂ, ਕਿੰਨਾ ਤੇਲ ਫੂਕਦੇ ਆ ਆਪਾਂ ਟਰੈਕਟਰਾਂ ਦੇ ਹਨਾ, ਉਹ ਨਹੀਂ ਆਪਾਂ ਦੇਖਦੇ, ਟਾਈਮ ਖਰਾਬ ਹੁੰਦਾ ਉਹ ਨਹੀਂ ਦੇਖਦੇ ਹਨਾ। ਇਹ ਚੀਜ਼ਾਂ ਦੀ ਮਿਹਨਤ ਤਾਂ ਆਪਣੇ ਤੇ, ਸਾਰਾ ਖਰਚਾ ਤਾਂ ਆਪਣੇ ਤੇ ਹੀ ਪੈਂਦਾ ਨਾ, ਠੀਕ ਆ। ਕਿ ਆਪਾਂ ਛੇਤੀ ਛੇਤੀ ਮਾਮਲਾ ਚੱਕਦੇ ਆ ਹਰ ਇੱਕ ਬੰਦੇ ਹਨਾ, ਕਿ ਇਹ ਜਿਹੜੇ ਮਾਮਲੇ ਤੇ ਵੀ ਜਿਹੜੇ ਚਲੋ ਜ਼ਮੀਨਾਂ ਦਿੰਦੇ ਆ ਵੀਰ ਹਨਾ, ਉਹਨਾਂ ਨੂੰ ਵੀ ਯਾਰ ਇੰਨਾ ਕੁ ਦੇਖਣਾ ਚਾਹੀਦਾ ਕਿ ਸਾਲ ਦੀ ਫਸਲ ਦਾ ਅੱਧ ਤਾਂ ਬੰਦੇ ਕੋਲੇ ਰਹਿ ਜਾਣਾ ਚਾਹੀਦਾ। ਅੱਧਾ ਮਾਮਲਾ ਤੁਸੀਂ ਲੈ ਲਓ, ਅੱਧਾ ਮਾਮਲਾ ਲੈ ਲਓ, ਜਿੰਨੀ ਸਾਲ 'ਚ ਕਮਾਈ ਕਰਨੀ ਆ ਉਨਾ ਅੱਧ ਉਹਨੂੰ ਬਚ ਜਾਵੇ।
ਠੀਕ ਨੀ? ਵੀ ਤੁਸੀਂ ਠੀਕ ਆ, ਜ਼ਮੀਨ ਤੁਹਾਡੀ ਆ ਕਿ, ਪਰ ਆਪਣੇ ਕਿਸਾਨ ਭਰਾ ਵੀ ਨਹੀਂ ਹਟਦੇ ਹੈਗੇ ਵੀ ਆਪਾਂ ਇੱਕ ਦੂਜੇ ਦੇ ਉੱਤੋਂ ਦੀ 90-90 ਹਜ਼ਾਰ, ਲੱਖ ਲੱਖ ਰੁਪਏ ਨੂੰ ਮਾਮਲਾ। ਮੈਂ ਇੱਕ ਬੰਦੇ ਤੇ ਸੁਣੀ ਆ ਪਰਸੋਂ ਚੌਥੀ ਗੱਲ ਕਿ ਵੀ ਉਹਨੇ ਲੱਖ ਰੁਪਈਏ ਨੂੰ ਜ਼ਮੀਨ ਲਈ ਹੋਈ ਆ ਯਾਰ, 1 ਲੱਖ ਰੁਪਈਏ ਨੂੰ। ਦੱਸੋ ਕਿ ਲੱਖ ਰੁਪਈਏ ਚੋਂ ਯਾਰ ਕੀ ਕੱਢਦਾ ਹੋਊ ਵੀਰ ਉਹ? ਮੈਨੂੰ ਸਮਝ ਨਹੀਂ ਆਉਂਦੀ ਕਿ, ਸਮਝ ਨਹੀਂ ਆਉਂਦੀ ਯਾਰ, ਮੇਰੇ ਸਮਝੋਂ ਬਾਹਰ ਆ ਕਿ 1 ਲੱਖ ਰੁਪਈਏ ਚੋਂ ਮਾਮਲੇ ਚੋਂ ਕੀ ਕੱਢਣਾ, ਹਨਾ? ਕਿ ਬਹੁਤ ਮੁਸ਼ਕਲ ਗੱਲਾਂ ਨੇ ਕਿ ਜਿਹੜੀਆਂ ਇਹ ਚੱਲਦੀਆਂ ਨੇ। ਤੇ ਪਤਾ ਨਹੀਂ ਵੀ ਜੱਟ ਦੀ ਜੂਨ ਕਦੋਂ ਸੁਧਰਨੀ ਆ ਇੱਕ ਗੱਲੋਂ ਕਿ ਦੇਖੋ ਹੁਣ ਝੋਨੇ 'ਚ ਯੂਰੀਆ ਪਾਉਣ ਦਾ ਟਾਈਮ ਆ, ਠੀਕ ਆ, ਯੂਰੀਆ ਨਹੀਂ ਮਿਲਦਾ। ਆਲੂ ਬੀਜਣੇ ਆ, DAP ਦਾ ਟਾਈਮ ਆਉਣਾ, ਉਹ ਨਹੀਂ ਮਿਲਣਾ, ਠੀਕ ਆ। ਆਲੂਆਂ 'ਚ ਯੂਰੀਆ ਪਾਉਣਾ, ਉਹ ਨਹੀਂ ਮਿਲਣਾ। ਮੱਕੀ ਬੀਜਣ ਦੇ ਟਾਈਮ ਮੱਕੀ ਨਹੀਂ ਮਿਲਦੀ। ਤੇ ਝੋਨੇ ਦੇ ਟਾਈਮ ਹੁਣ 26 'ਚ ਬੀ ਨਹੀਂ ਮਿਲਿਆ, ਠੀਕ ਆ। ਤੇ ਫਿਰ ਆਪਾਂ ਸਾਰੇ ਕਹਿੰਦੇ ਆ ਜੀ ਨਹੀਂ, ਸਾਰਾ ਕੁਝ ਚੰਗਾ ਵਾ, ਸਾਰਾ ਕੁਝ ਐਂ ਵਧੀਆ ਵਾ, ਠੀਕ ਆ। ਕਿ ਇਸ ਗੱਲਾਂ ਨੇ ਕਿਉਂ ਨਹੀਂ ਆਪਣੇ ਮੰਤਰੀਆਂ ਦਾ, ਖੇਤੀ ਮੰਤਰੀਆਂ ਦਾ ਜਾਂ ਆਪਣੇ ਆਹ ਜਿਹੜੇ ਹੈਗੇ ਆ ਕਿਸਾਨ ਯੂਨੀਅਨ ਵਾਲੇ ਆ, ਉਹਨਾਂ ਦਾ ਧਿਆਨ ਇਸ ਪਾਸੇ ਕਿਉਂ ਨਹੀਂ ਜਾਂਦਾ ਕਿ ਆਪਾਂ ਜਿਹੜੀਆਂ ਜ਼ਮੀਨਾਂ ਆਪਣੇ ਕੋਲੇ ਜਾਂ ਜਿਹੜੀਆਂ ਚੀਜ਼ਾਂ ਤੇ ਆਪਾਂ ਨੂੰ ਮੁੱਦੇ ਚੱਕਣੇ ਚਾਹੀਦੇ ਆ, ਉਹਨਾਂ ਤੇ ਆਪਾਂ ਮੁੱਦਾ ਕਿਉਂ ਨਹੀਂ ਇਸ ਚੀਜ਼ ਨੂੰ ਚੱਕਦੇ? ਠੀਕ ਨੀ? ਕਿ ਹਾਂ ਵੀ ਆਹ ਚੀਜ਼ਾਂ, DAP ਤਾਂ DAP ਹੋ ਗਿਆ, ਖਾਦ ਯੂਰੀਆ ਹੋ ਗਿਆ, ਇਹ ਚੀਜ਼ਾਂ ਤਾਂ ਮਿਲਣੀਆਂ ਚਾਹੀਦੀਆਂ। ਇਸ ਚੀਜ਼ ਤੇ ਕਦੇ ਕੋਈ ਬੋਲਿਆ? ਕੋਈ ਨਹੀਂ ਬੋਲਦਾ ਯਾਰ, ਠੀਕ ਨੀ? ਹੁਣ ਯੂਰੀਆ ਵਾ, ਯੂਰੀਆ ਨਹੀਂ ਮਿਲਦਾ। ਹੁਣ ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਅੱਗੇ DAP ਹੁੰਦਾ ਸੀਗਾ ਨਾ, DAP ਜੁਲਾਈ ਅਗਸਤ ਮਹੀਨੇ 'ਚ ਘਰੇ ਪਹੁੰਚ ਜਾਂਦਾ ਹੁੰਦਾ ਸੀ, ਠੀਕ ਆ, ਕੋਈ ਬਲੈਕ ਨਹੀਂ ਸੀ ਹੁੰਦੀ। ਜੁਲਾਈ ਅਗਸਤ 'ਚ ਮਹੀਨੇ 'ਚ ਘਰੇ ਪਹੁੰਚ ਜਾਣਾ DAP ਆਪਣੇ ਆਪ, ਤੇ ਨਵੰਬਰ 'ਚ ਜਾ ਕੇ ਪੈਸੇ ਦੇਣੇ। ਕੋਈ ਵਿਆਜ ਨਹੀਂ ਹੁੰਦਾ ਸੀ, ਕੋਈ ਕੁਝ ਨਹੀਂ, ਬਸ ਪੈਸੇ ਨਵੰਬਰ 'ਚ ਦਿੰਦੇ ਹੁੰਦੇ, ਠੀਕ ਆ। ਉਹ ਹੁੰਦਾ ਸੀ ਸੌਖਾ ਕੰਮ, ਠੀਕ ਆ। ਹੁਣ ਬਾਈ ਜੇ ਆਪਾਂ ਅੱਜ DAP ਲੈਣਾ ਤਾਂ ਮੈਂ ਜੇ ਅੱਜ DAP ਲਵਾਂ ਤਾਂ ਮੇਰਾ ਘੱਟੋ ਘੱਟ 27 ਤੋਂ 28 ਲੱਖ ਰੁਪਏ ਦਾ DAP ਤੇ ਉਹਦਾ ਪੋਟਾਸ਼ ਦਾ ਖਰਚਾ ਬਣਦਾ, 28 ਤੋਂ 29 ਲੱਖ ਦਾ, ਠੀਕ ਆ। ਹੁਣ ਮੈਂ 28-29 ਲੱਖ ਯਾਰ ਅੱਜ ਲਾ ਕੇ ਮੈਂ ਬਾਕੀ ਕਿਵੇਂ ਮਾਮਲਾ ਦੇਣਾ, ਹੋਰ ਖਰਚੇ ਦੇਣੇ ਆ, ਤੇਲ ਦੇ ਦੇਣੇ ਆ, ਹੋਰ ਲੇਬਰਾਂ ਦੇ ਦੇਣੇ ਆ, ਹਨਾ? ਕਿੱਦਾਂ ਖਰਚਾ ਮੈਂ ਆਪਦਾ ਫਿਰ ਮੈਨੇਜ ਕਰਾਂ ਵੀ ਜੇ ਅੱਜ ਹੀ ਇੰਨੇ ਰੁਪਈਏ ਲਾ ਕੇ ਰੱਖਾਂ ਮੈਂ?
ਤੇ ਇਸ ਗੱਲੋਂ ਖੇਤੀ ਕਰਨੀ ਬਹੁਤ ਔਖੀ ਹੋਈ ਹੋਈ ਆ। ਤੇ ਬਾਹਰ ਬੈਠੇ ਬਹੁਤ ਵੀਰਾਂ ਨੂੰ ਜਾਂ ਜਿਹੜੇ ਇੱਥੇ ਬੈਠੇ ਵੀ ਬਹੁਤ ਵੀਰ ਆ ਜਿਹੜੇ ਖੇਤੀ ਨਹੀਂ ਕਰਦੇ, ਉਹਨਾਂ ਨੂੰ ਮੇਰੀ ਵੀਡੀਓ ਦੇਖ ਕੇ ਐਂ ਲੱਗਦਾ ਵੀ ਯਾਰ ਖੇਤੀ ਕਰਨੀ ਬਹੁਤ ਸੌਖੀ ਆ। ਵੀਰੇ, ਖੇਤੀ ਕਰਨੀ ਸੌਖੀ ਆ, ਠੀਕ ਆ, ਸਾਰਾ ਕੁਝ ਸੌਖਾ ਵਾ, ਪਰ ਵੀਰੇ ਜੇ ਤੁਹਾਡੇ ਕੋਲੇ ਆਪਦੇ ਕੋਲੇ ਪੈਸੇ ਬਾਹਲੇ ਜ਼ਿਆਦੇ ਆ ਨਾ, ਫੇਰ ਹੀ ਖੇਤੀ 'ਚ ਪੰਗਾ ਲਵੋ, ਨਹੀਂ ਖੇਤੀ 'ਚ ਪੰਗਾ ਨਾ ਲਵੋ, ਨਹੀਂ ਆਪਦੇ ਹੋਰ ਕਿਤੇ ਪਾਸੇ ਇਨਵੈਸਟ ਕਰ ਲਓ। ਜੇ ਸੱਚੀ ਗੱਲ ਆ, ਹੋਰ ਕੋਈ ਕੰਮ ਥੋੜੇ ਪੈਸੇ ਲਾ ਕੇ ਕੋਈ ਹੋਰ ਕੰਮ ਚਲਾ ਲਓ। ਜੇ ਕੋਈ ਨਵਾਂ ਵੀਰ ਖੇਤੀ ਦੇ ਵਿੱਚ ਆਉਣਾ ਚਾਹੁੰਦਾ, ਮੈਂ ਇਹੀ ਰਾਏ ਦਿੰਦਾ, ਕਿਉਂਕਿ ਯਾਰ ਖੇਤੀ ਜੇ ਨਾ ਯਾਰ ਸਮਾਨ ਬੰਦੇ ਨੂੰ ਮਿਲਦਾ ਹੋਵੇ, ਜਿਵੇਂ ਖਾਦਾਂ ਹੋ ਗਈਆਂ, ਬੀ ਹੋ ਗਏ, ਤੇ ਇਹ ਚੀਜ਼ਾਂ ਮੇਨ ਮਿਲਦੀਆਂ ਹੋਣ ਹਨਾ, ਫੇਰ ਕੋਈ ਔਖੀ ਨਹੀਂ ਯਾਰ ਕਰਨੀ। ਬੰਦਾ ਠੀਕ ਹੈ ਯਾਰ, ਉਧਾਰ ਸਾਰ ਚੱਲਦਾ, ਬੰਦਾ ਵਿਆਜ ਵੀ ਦੇ ਦਿੰਦਾ, ਸਭ ਕੁਝ ਕਰ ਲੈਂਦਾ ਹਨਾ। ਹੁਣ ਝੋਨੇ ਨੂੰ ਯੂਰੀਆ ਪਾਉਣਾ ਸਾਰੇ ਵੀਰਾਂ ਨੇ, ਯੂਰੀਆ ਇੰਨੀ ਕਿੱਲਤ ਪੂਰੀ ਆਈ ਪਈ ਆ ਸਾਰੇ ਪਾਸੇ, ਠੀਕ ਆ। ਗਾਹਾਂ ਜਾ ਕੇ ਆਲੂ ਬੀਜਣੇ, ਆਲੂਆਂ 'ਚ ਡੀਏਪੀ ਨੂੰ ਰੋਈ ਜਾਣਾ ਆਪਾਂ ਯਾਰ, ਕੀ ਕਰਨਾ ਯਾਰ ਦੱਸੋ ਸਾਨੂੰ ਯਾਰ। ਇਹਦੇ ਨਾਲ ਤਾਂ ਸਬਸਿਡੀਆਂ ਹੀ ਬੰਦ ਕਰ ਦੋ ਆ ਡੀਏਪੀ ਤੇ ਜਾਂ ਯੂਰੀਏ ਤੇ, ਸਾਲੀ ਮਹਿੰਗੀ ਮਿਲ ਜੂ, ਮਿਲੇ ਤਾਂ ਸਹੀ ਨਾ ਵੀ ਹਾਂ ਜਿੱਦਣ ਸਾਡੇ ਕੋਲੇ ਪੈਸੇ ਆ। ਉਹ ਨਹੀਂ ਗੱਲ ਹੁੰਦੀ ਕਿ ਜਦੋਂ ਸਾਡੇ ਕੋਲੇ ਪੈਸੇ ਨਹੀਂ ਸੀਗੇ ਵੀ ਸਾਨੂੰ ਇੱਕ ਊਂਠ ਵੀ ਲੈਣਾ ਔਖਾ ਲੱਗਦਾ ਸੀ ਹਨਾ। ਕਿ ਇੱਕ ਕਹਾਵਤ ਜੀ ਮੈਂ ਸੁਣੀ ਸੀ ਵੀ ਅੱਜ ਸਾਡੇ ਕੋਲੇ ਪੈਸੇ ਆ ਗਏ ਤੇ ਅੱਜ ਸਾਨੂੰ ਚਾਰ ਲੈਣੇ ਵੀ ਕੋਈ ਵੀ ਉਦੋਂ 100 ਰੁਪਈਏ ਦਾ ਸੀਗਾ, ਵੀ ਅੱਜ ਉਹੀ ਊਂਠ 1000 ਰੁਪਈਏ ਦਾ ਹੋ ਗਿਆ, ਠੀਕ ਆ। ਵੀ ਪਰ ਸਾਨੂੰ 100 ਰੁਪਈਏ ਵਾਲਾ ਔਖਾ ਲੱਗਿਆ ਸੀ, 1000 ਰੁਪਏ ਵਾਲਾ ਔਖਾ ਨਹੀਂ ਲੱਗਿਆ ਲੈਣਾ। ਇਹੀ ਗੱਲ ਆਪਣੀ ਜ਼ਿੰਦਗੀ ਦੇ ਵਿੱਚ ਯਾਰ ਵੀ ਠੀਕ ਆ, ਅੱਜ ਅਸੀਂ ਪੈਸੇ ਹੋਰ ਪਾਸੇ ਖਰਚ ਕਰਨੇ ਆ, ਹੋਰ ਪਾਸੇ ਇਨਵੈਸਟ ਕਰਨੇ ਆ, ਤੇ ਅੱਜ ਅਸੀਂ ਹਜੇ ਸਾਨੂੰ ਖਾਦ ਦੀ ਲੋੜ ਅਕਤੂਬਰ ਚ ਆ, ਡੀਏਪੀ ਦੀ ਲੋੜ ਆਪਾਂ ਨੂੰ ਅਕਤੂਬਰ ਚ ਆ। ਚਲੋ ਜਿਹੜੇ ਵੀਰਾਂ ਕੋਲੇ ਪੈਸੇ ਆ, ਜਿਹੜੇ ਵੀਰ ਕਰ ਲੈਂਦੇ ਆ, ਉਹ ਵੀਰ ਲੈ ਲੈ ਕੇ ਰੱਖ ਲੈਂਦੇ ਆ, ਪਰ ਮੈਂ ਨਹੀਂ ਬਾਈ ਰੱਖਿਆ ਕਦੇ ਵੀ ਨਾ। ਮੈਂ ਐਵੇਂ ਕਹਾਂ ਗੁੰਜਾਇਸ਼ ਚ ਟਾਈਟ ਹੀ ਹੁੰਦਾ ਹੱਥ ਕੰਮ, ਤੁਹਾਨੂੰ ਪਤਾ ਹੀ ਆ ਆਪਣਾ ਤਾਂ ਸਾਰੀ ਤੁਹਾਡੇ ਮੂਹਰੇ ਖੁੱਲੀ ਕਿਤਾਬ ਆ ਹਨਾ। ਤੇ ਵੀ ਆਪਾਂ ਤਾਂ ਉਦੋਂ ਟਾਈਮ ਤੇ ਹੀ ਜਾ ਕੇ ਲਵਾਂਗੇ ਜਦੋਂ ਲਵਾਂਗੇ, ਤੇ ਹਜੇ ਆਪਣੇ ਕੋਲੇ ਨਹੀਂ, ਆਪਾਂ ਨਹੀਂ ਲਿਆ ਹੋਇਆ। ਬਹੁਤ ਚਲੋ ਮੈਂ ਤਾਂ ਕਹਿੰਦਾ ਸ਼ੁਕਰ ਆ ਵਾਹਿਗੁਰੂ ਰੱਬ ਸਾਰਿਆਂ ਨੂੰ ਪੈਸੇ ਦੇਵੇ ਕਿ ਸਾਰਿਆਂ ਦੇ ਕੋਲੇ ਵਾਧੂ ਪੈਸੇ ਹੋਣ, ਕਿ ਜਿਹੜੇ ਵੀਰ ਸਾਰਿਆਂ ਰਿਓ ਰਿਓ ਪਹਿਲਾਂ ਲੈ ਕੇ ਰੱਖ ਲੈਣ ਕਿ। ਪਰ ਇਸ ਗੱਲੋਂ ਖੇਤੀ ਕਰਨੀ ਬਹੁਤ ਔਖੀ ਹੋਈ ਹੋਈ ਆ। ਇਹ ਚੀਜ਼ ਨਹੀਂ ਕਿ ਤੁਹਾਨੂੰ ਕੁਝ ਨਹੀਂ ਮਿਲਦਾ ਪੈਸੇ। ਹੁਣ ਕਈ ਵੀਰ ਪੈਸੇ ਵੀ ਚੱਕੀ ਫਿਰਦੇ, ਉਹਨਾਂ ਨੂੰ ਤਾਂ ਵੀ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਡੀਏਪੀ। ਤੇ ਬਸ ਇਸੇ ਗੱਲੋਂ ਮਨ ਬਹੁਤ ਦੁਖਦਾ ਕਦੇ ਕਦੇ ਨਾ ਕਿ ਯਾਰ ਜਿਹੜੀ ਚੀਜ਼ ਆਪਾਂ ਨੂੰ ਲੋੜ ਆ, ਮੱਕੀ ਦੇ ਬੀਆਂ ਨਹੀਂ ਕਿੱਲੀ ਗਏ ਆ ਸਾਰੇ ਜਾਣੇ ਹਨਾ, ਹੁਣ ਮੱਕੀ ਵੇਚਣ ਲਈ ਕਿੱਲੀ ਜਾਂਦੇ ਆ। ਹੁਣ ਝੋਨੇ ਦੇ ਬੀਜ ਇੰਨੀਓ ਕਿੱਲੀ ਜਾਂਦੇ ਸੀ, ਫਿਰ ਝੋਨਾ ਵੇਚਣ ਦੇ ਲਈ ਕਿੱਲੀ ਜਾਣਾ ਵਾ ਵੀ ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਠੀਕ ਆ। ਫਿਰ ਉਧਰੋਂ ਆਲੂਆਂ ਦਾ ਜਦੋਂ ਬੀ ਆਹੋ ਕਰਨਾ, ਆਲੂ ਪੱਟਣੇ ਆ, ਉਦੋਂ ਕਿੱਲੀ ਜਾਣਾ। ਹੁਣ ਸਟੋਰਾਂ 'ਚ ਆਲੂਆਂ ਦਾ ਬੁਰਾ ਹਾਲਾਤ ਆ ਪੂਰੇ।
ਤੇ ਬੰਦਾ ਕਰੇ ਤਾਂ ਕਰੇ ਕੀ, ਹਨਾ? ਤੇ ਬਹੁਤ ਔਖਾ ਟਾਈਮ ਆ ਖੇਤੀ ਦਾ, ਕੋਈ ਸੌਖੀ ਨਹੀਂ ਹੈਗੀ ਕਰਨੀ, ਬਹੁਤ ਔਖੀ ਕਰਨੀ ਆ ਬਾਈ ਖੇਤੀ। ਹਾਂ, ਇਹ ਕਈ ਵੀਰਾਂ ਨੂੰ ਵੀਡੀਓ 'ਚ ਐਂ ਲੱਗਦਾ ਵੀ ਇਹਦੇ ਇੰਨੇ ਟਰੈਕਟਰ ਚੱਲਦੇ ਆ, ਇੰਨਾ ਆਹ ਚੱਲਦਾ, ਉਹ ਚੀਜ਼ਾਂ ਸੌਖੀਆਂ ਲੱਗਦੀਆਂ, ਉਹ ਚੱਲਦੀਆਂ ਸੋਹਣੀਆਂ ਲੱਗਦੀਆਂ, ਪਰ ਆਪਣੀ ਲਾਈਫ ਇੰਨੀ ਕੁ ਸਟਰਗਲ ਕਰਨਾ ਪੈਂਦਾ, ਇੰਨੀਆਂ ਕੁ ਦਿਮਾਗ ਤੇ ਟੈਨਸ਼ਨਾਂ ਨੇ ਬਾਈ, ਹਨਾ, ਬਹੁਤ ਦਿਮਾਗੀ ਟੈਨਸ਼ਨਾਂ ਰਹਿੰਦੀਆਂ ਕਿ ਹਾਂ। ਪਰ ਇੱਕ ਗੱਲ ਇਹ ਵੀ ਆ ਕਿ ਵਾਹਿਗੁਰੂ ਨੂੰ ਯਾਦ ਕਰਕੇ ਕੰਮ ਕਰੀ ਜਾਈਦਾ, ਬਸ ਫੇਰ ਟੈਨਸ਼ਨਾਂ ਘਟ ਵੀ ਜਾਂਦੀਆਂ ਨੇ। ਤੇ ਵੀ ਵਾਹਿਗੁਰੂ ਟੈਨਸ਼ਨਾਂ ਘਟਾਉਂਦਾ ਵੀ ਆ ਤੇ ਆਪੇ ਕਰ ਦਿੰਦਾ, ਹਨਾ। ਸਵੇਰੇ ਸ਼ਾਮੀ ਪਾਠ ਕਰਦੇ। ਹਾਂ, ਇਹ ਨਹੀਂ ਹੈਗਾ ਕਿ ਹਾਂ ਵੀ ਕੰਮ ਦੇ ਪ੍ਰਤੀ, ਕੋਈ ਕੰਮ ਵਾਲੀ ਟੈਨਸ਼ਨ ਦੇ ਪ੍ਰਤੀ ਵੀ ਨੀਂਦ ਨਾ ਆਈ ਹੋਵੇ, ਨਾ, ਇਹ ਚੀਜ਼ਾਂ ਨਹੀਂ ਹੈਗੀਆਂ। ਨੀਂਦ ਨੂੰਦ ਆਪਾਂ ਨੂੰ ਪੂਰੀ ਆਉਂਦੀ ਹੈ, ਸਾਰਾ ਕੁਝ ਸਹੀ ਆ। ਤੇ ਬਸ ਆਹੀ ਟੈਨਸ਼ਨਾਂ ਹੁੰਦੀਆਂ ਨੇ ਕਿ ਗੁੱਸਾ ਚੜ੍ਹਦਾ ਵੀ ਆਪਣੀ ਗੌਰਮੈਂਟ ਤੇ, ਸਰਕਾਰਾਂ ਤੇ, ਜਾਂ ਜਿਹੜੇ ਆਪਣੇ ਮੋਢੀ ਬੰਦੇ ਆ ਉਹਨਾਂ ਤੇ ਗੁੱਸਾ ਚੜ੍ਹਦਾ ਹੁੰਦਾ ਕਿ ਯਾਰ ਸਾਲਾ ਕੀ ਆ ਯਾਰ ਇਹ, ਬਈ ਸਾਡੇ ਨਾਲ ਹੀ ਕਿਉਂ ਯਾਰ ਐਵੇਂ ਹੁੰਦਾ। ਖੇਤੀ ਕਰਨੀ ਆ ਯਾਰ, ਖੇਤੀ ਯਾਰ ਸਾਰਾ ਸਮਾਨ ਮਿਲੇ, ਚਾਹੇ ਮਹਿੰਗਾ ਹੀ ਮਿਲੇ ਯਾਰ, ਵੀ ਜਿੱਦਣ ਸਾਨੂੰ ਲੋੜ ਆ ਉਦਣ ਸਮਾਨ ਤਾਂ ਘੱਟੋ ਘੱਟ ਮਿਲ ਜਾਵੇ। ਵੀ ਹਾਂ ਸਾਨੂੰ ਅੱਜ ਲੋੜ ਆ, ਅੱਜ ਸਮਾਨ ਤਾਂ ਮਿਲੇ ਨਾ, ਬਸ ਇੰਨਾ ਕੁ ਮਿਲਣਾ ਚਾਹੀਦਾ, ਹੋਣਾ ਚਾਹੀਦਾ ਬਸ ਕਿ ਜਿੱਦਣ ਸਾਡੇ ਕੋਲੇ ਪੈਸੇ ਆਏ ਅਸੀਂ ਉਦਣ ਜਾ ਕੇ ਦੁਕਾਨ ਤੋਂ ਸਮਾਨ ਲੈ ਆਈਏ, ਬਸ ਇੰਨਾ ਕੁ ਹੋਣਾ ਚਾਹੀਦਾ। ਫੇਰ ਖੇਤੀ ਕਰਨੀ ਕੋਈ ਔਖੀ ਨਹੀਂ, ਹਨਾ। ਤੇ ਨਹੀਂ, ਖੇਤੀ ਕਰਨੀ ਬਹੁਤ ਔਖੀ ਹੋਈ ਹੋਈ ਆ ਕਿ ਕੋਈ ਵੀ ਸਮਾਨ ਨਹੀਂ ਸਾਲਾ ਮਿਲਦਾ, ਇਹ ਚੀਜ਼ ਆ। ਲਓ ਜੀ, ਕੱਲ੍ਹ ਲੱਗੇ ਸੀ, ਕੱਲ੍ਹ ਮੱਕੀ ਵੱਢੀ ਸੀ, ਅੱਜ ਹੁਣ ਲੱਗੇ ਆ ਮੱਕੀ ਵਾਲੇ ਖੱਤਿਆਂ ਦੀਆਂ ਵੱਟਾਂ ਪਾਉਣ।
ਠੀਕ ਆ ਇੱਥੇ। ਇਹ ਪਤਾ ਨਹੀਂ ਸੀ ਕਿ ਪਿੱਛੇ ਆਪਣੇ ਬਟ ਕੋਈ ਲਾ ਕੇ ਵੀ ਹੈ ਕਿ।
ਦੇਖ ਲਓ ਕਿੰਨੀ ਸੋਹਣੀ ਵੱਟ ਬਣੀ। ਬੰਦੇ ਪੂਰੇ ਖੁਸ਼ ਹੋ ਜਾਂਦੇ ਆ ਵੀ ਹਾਂ, ਸਾਲੀ ਕਹੀ ਤਾਂ ਹਿਲਾਉਣੀ ਨਹੀਂ ਪੈਣੀ।
ਉਧਰ ਆਪਣੀ ਮਸ਼ੀਨ ਹੋ ਗਈ ਖਰਾਬ, ਉਹਦੇ ਪੰਪ ਦਾ ਹਾਊਸਿੰਗ ਟੁੱਟ ਗਿਆ। ਪੰਪ ਦੇ ਮੂਹਰੇ ਇੱਕ ਕਪਲੀਨ ਜਿਹੀ ਲੱਗਦੀ ਆ, ਉਹ ਟੁੱਟ ਗਈ। ਹੁਣ ਦੇਖਦਾ ਸ਼ਾਇਦ ਨਾਭੇ ਜਾਣਾ ਪਵੇ ਲੈਣ ਉਹਨੂੰ, ਲੈ ਕੇ ਆਉਂਦੇ ਆ। ਤੇ ਕਿਉਂਕਿ ਅੱਜ ਸਵੇਰ ਦੀਆਂ ਦੂਜੀਆਂ ਦੋਨੇ ਮਸ਼ੀਨਾਂ ਤਾਂ ਚੱਲਦੀਆਂ ਬਾਹਰ, ਖੇਤ ਸੀਗੇ ਗਿੱਲੇ, ਤਾਂ ਇਹੀ ਮਸ਼ੀਨਾਂ ਨਾਲ ਲੱਗੇ ਹੋਏ ਆ ਉਹ ਕਰਨ, ਆਪਣਾ ਇਹੀ ਮਸ਼ੀਨ ਨਾਲ ਵੱਢਣ ਲੱਗੇ ਹੋਏ ਆ। ਆਹ ਮੌਜ ਆ ਇਹਦੀ ਵੀ, ਬੰਦੇ ਦੀ ਨਾ ਲੋੜ ਆ ਨਾ ਵਾਸਤਾ। ਆਹ ਦੇਖ ਲਓ, ਇੱਕ ਵੱਟ ਲੈ ਗਿਆ ਇਧਰੋਂ, ਉਧਰੋਂ ਮੁੜਿਆ ਆ ਬਸ। ਲੈ। ਇੱਧਰ ਪਾ ਦੇ ਪਹਿਲਾਂ। ਪੂਰੀ ਟੌਪ ਦੀ ਵੱਟ ਪੈ ਗਈ, ਲੈ ਦੇਖ ਲਓ। ਬੰਗਲਾ ਉੱਤੇ ਬੈਠਾ, ਜਮਾ ਨਹੀਂ ਦਬਦੀ ਉਹਦੇ ਭਾਰ ਨਾਲ। ਉਹ ਵੀ ਇੱਧਰ ਵਾਧੂ ਹੁੰਦਾ, ਉਹੀ ਨਿਕਲਿਆ। ਚੱਲ ਚੱਲ, ਪਾ ਦੇ ਬਸ। ਲਓ ਜੀ, ਜਿਹੜੀ ਆਪਣੇ ਫਾਰਮ ਤੇ ਮੱਕੀ ਪਈ ਸੀ, ਸੁਕਾ ਕੇ ਪੱਖਾ ਪੁੱਖਾ ਲਵਾਤਾ ਉਹਨੂੰ ਤੇ ਉਹ ਭਰਨ ਲੱਗੇ ਆ। ਵੀ ਮੈਂ ਕਿਹਾ ਭਰ ਦਈਏ, ਕਾਹਨੂੰ ਗਿੱਲੀਆਂ ਕਰਨੀਆਂ ਟਰਾਲੀਆਂ, ਤੇ ਵੀ ਭਰਿਆ ਜਾਵੇ ਮਾਲ ਤਾਂ ਚੰਗੀ ਗੱਲ ਆ। ਤੇ ਹੁਣ ਉਹ ਟਰਾਲੀ 'ਚ ਪਾਉਂਦੇ ਆ ਤੇ ਬਾਕੀ ਚਲੋ ਦੇਖਦੇ ਆ। ਕੋਈ ਕੋਈ ਦਿਨ ਹੀ ਇਹੋ ਜਿਹਾ ਹੋ ਜਾਂਦਾ ਵੀ ਜਿੱਦਣ ਨੁਕਸਾਨ ਪੇ ਨੁਕਸਾਨ, ਨੁਕਸਾਨ ਪੇ ਨੁਕਸਾਨ ਹੋ ਜਾਂਦਾ। ਅੱਜ ਛੋਟੀ ਪ੍ਰੀਤ ਰਾਣੀ ਸੁੰਦਰਾ ਦਾ ਹੋ ਗਿਆ ਪੰਪ ਖਰਾਬ, ਉਹ ਵਿਚਾਲੋਂ ਹੀ ਟੁੱਟ ਗਿਆ। ਹਾਈਡ੍ਰੋਲਿਕ ਕੰਟਰੋਲ ਜਿਹੜਾ ਕਰਦਾ ਨਾ ਉਹਦਾ, ਉਹ ਟੁੱਟ ਗਿਆ। ਕੰਪਨੀ ਵਾਲੇ ਕਹਿੰਦੇ ਸਾਡੀ ਗਾਰੰਟੀ ਨਹੀਂ। ਦੇਖ ਲਓ, 1 ਸਾਲ ਦੇ ਅੰਦਰ ਅੰਦਰ ਹੀ ਕਹਿੰਦੇ ਸਾਡੀ ਗਾਰੰਟੀ ਨਹੀਂ, ਹਨਾ। ਕਿ ਜਿਹੜੀਆਂ ਇੰਨੀਆਂ ਨਾਜ਼ੁਕ ਚੀਜ਼ਾਂ, ਉਹਨਾਂ ਦੀਆਂ ਹੀ ਗਾਰੰਟੀਆਂ ਨਹੀਂ ਹੈਗੀਆਂ, ਸੋ ਹੋਰ ਤਾਂ ਕਿਹਦੀ ਜਿਹੜੀ ਦੀ ਗੱਲ ਗਾਰੰਟੀ ਹੋਣੀ। ਇਹੀ ਚੀਜ਼ਾਂ ਦੀ ਗੱਲਾਂ ਵਧੀਆ ਨਹੀਂ ਲੱਗਦੀਆਂ। ਹੁਣ ਜੇ ਇਹਦੀ ਜਗ੍ਹਾ ਹੀ ਕੋਈ, ਜੇ ਇਹ ਹਾਲੈਂਡ ਕੰਬਾਈਨ ਹੁੰਦੀ ਨਾ ਬਾਈ, ਹੁਣ ਨੂੰ ਆ ਕੇ ਪੰਪ ਕਿਤੋਂ ਦੀ ਕਿਤੋਂ ਆ ਕੇ ਬਦਲਿਆ ਹੁੰਦਾ, ਠੀਕ ਆ। ਇੱਥੇ ਪਹਿਲਾਂ ਗੱਲ ਚੱਲ ਪਈ ਕਾਹਦੀ ਕਿ ਹਾਂਜੀ ਜੀ, ਪੇਮੈਂਟ ਕਰਨੀ ਪੈਣੀ ਆ, ਗਾਰੰਟੀ ਹੈ ਨਹੀਂ ਸਾਡੀ। ਅਜੇ ਸਾਲ ਨਹੀਂ ਹੋਇਆ ਮਸ਼ੀਨ ਲਈ ਨੂੰ ਆਪਾਂ ਨੂੰ, ਸਾਲ ਨਹੀਂ ਹੋਇਆ। ਤੇ ਚਲੋ ਠੀਕ ਆ, ਆਪਾਂ ਮੰਨ ਲਿਆ ਵੀ ਸ਼ਾਫਟ ਟੁੱਟ ਗਈ ਜਾਂ ਕੋਈ ਹੋਰ ਪ੍ਰੋਬਲਮ ਹੋ ਗਈ, ਹਨਾ, ਵੀ ਜਾਂ ਕਟਰ ਦਾ ਕੁਝ ਹੋ ਗਿਆ ਜਾਂ ਕੋਈ ਬੈਰਿੰਗ ਟੁੱਟ ਗਿਆ, ਇਹ ਚੀਜ਼ਾਂ ਖਰਾਬ ਹੋ ਜਾਣ, ਮੰਨ ਲੈਂਦੇ ਆ ਕਿ ਹਾਂ ਇਹ ਚੀਜ਼ ਖਰਾਬ ਹੋ ਗਈ, ਉਹਦੀ ਗਾਰੰਟੀ ਨਹੀਂ ਹੈਗੀ, ਉਹ ਸਰਦਾ। ਪਰ ਯਾਰ ਜਿਹੜੀ ਹੁਣ ਇਹ ਚੀਜ਼ ਆ, ਇਹ ਤਾਂ ਨਾਜ਼ੁਕ ਚੀਜ਼ਾਂ ਨੇ ਵੀ ਇਹ ਚੀਜ਼ਾਂ ਤਾਂ ਕੁਆਲਿਟੀ ਦੀਆਂ ਲਾਈਆਂ ਤੁਸੀਂ ਤਾਂ ਆਪਦੀ ਜਾਣੀ ਵੀ ਹਾਂ ਵਧੀਆ ਕੁਆਲਿਟੀ ਦੀਆਂ ਲੱਗੀਆਂ, ਉਹਨਾਂ ਦੀ ਤਾਂ ਗਾਰੰਟੀ ਦੇਣੀ ਚਾਹੀਦੀ ਹੈ ਨਾ। ਪਰ ਨਾ, ਉਹਦੀ ਵੀ ਗਾਰੰਟੀ ਕਹਿੰਦੇ ਹੈ ਨਹੀਂ। ਕਹਿੰਦੇ ਸਾਨੂੰ ਤਾਂ ਜਿਨ੍ਹਾਂ ਤੋਂ ਅਸੀਂ ਲੈਂਦੇ ਹਾਂ, ਉਹ ਤਾਂ ਮਹੀਨੇ ਦੀ, 1.5 ਮਹੀਨੇ ਦੀ ਗਾਰੰਟੀ ਦਿੰਦੇ ਆ, ਤੇ ਅਸੀਂ ਤਾਂ ਤੁਹਾਨੂੰ ਫਿਰ ਵੀ 6 ਮਹੀਨੇ ਦੀ ਗਾਰੰਟੀ ਦਿੱਤੀ ਸੀ। ਹੁਣ ਦੱਸੋ, ਆਪਾਂ ਉਦੋਂ ਜਦੋਂ ਲੈ ਕੇ ਆਏ ਆ, ਲਿਆ ਕੇ 50 ਕਿੱਲੇ ਵੱਢੇ ਆ, 50 ਕਿੱਲੇ ਵੱਢ ਕੇ ਉਦੋਂ ਬਾਅਦ ਖੜ੍ਹਾਤੀ ਮਸ਼ੀਨ, ਹਨਾ। ਤੇ ਖੜ੍ਹਾਉਣ ਤੋਂ ਬਾਅਦ ਝੋਨੇ 'ਚ ਚਲਾਈ, ਝੋਨੇ 'ਚ ਉਹਦਾ ਪੰਪ ਖਰਾਬ ਹੋ ਗਿਆ। ਠੀਕ ਆ, ਪਹਿਲਾਂ ਤਾਂ ਕੰਪਲੀਨਾਂ ਤੋੜੀਆਂ ਉਹਨੇ ਦੋ ਤਿੰਨ, ਝੋਨੇ 'ਚ ਪੰਪ ਖਰਾਬ ਹੋ ਗਿਆ। ਪੰਪ ਖਰਾਬ ਹੋਣ ਤੋਂ ਬਾਅਦ ਫਿਰ ਉਦੋਂ ਪੰਪ ਚੇਂਜ ਕਰਵਾਇਆ, ਹਨਾ। ਉਦੋਂ ਪਹਿਲਾਂ ਕਹਿੰਦੇ ਵੀ ਐਂ ਕਰਕੇ, ਮੈਂ ਕਿਹਾ ਯਾਰ ਸਾਲੀ ਨੇ ਵੱਢੇ ਤਾਂ ਹਜੇ ਸਾਰੇ 20 ਤੋਂ 30 ਕਿੱਲੇ ਆ ਮੱਕੀ ਦੇ, ਵੀ 30 ਕਿੱਲਿਆਂ ਬਾਅਦ ਅਸੀਂ 2.5 ਲੱਖ ਰੁਪਇਆ ਲਾ ਦਈਏ। ਹੁਣ ਉਹੀ ਗੱਲ ਫੇਰ ਹੋ ਗਈ। ਇਹਨਾਂ ਨੇ ਨੁਕਸ ਨਹੀਂ ਲੱਭਿਆ ਵੀ ਕੀ ਨੁਕਸ ਹੋਇਆ ਜਾਂ ਮਸ਼ੀਨ ਨੂੰ ਜਾਂ ਇਹ ਚੀਜ਼ਾਂ ਦਾ ਕੋਈ ਨਹੀਂ ਉਹ ਲੱਭਿਆ ਨੁਕਸ। ਤੇ ਬਸ ਆਹ ਚੀਜ਼ ਦੇਖ ਕੇ ਬੜਾ ਬੰਦੇ ਨੂੰ ਉਹ ਲੱਗਦਾ, ਹਨਾ, ਕਿ ਕੋਈ ਹੈ ਹੀ ਨਹੀਂ ਵੀ ਕੋਈ ਕੁਆਲਿਟੀ ਨਾ ਆਉਂਦੀ ਜਾਂ ਕੋਈ ਇੰਨੇ ਰੁਪਈਏ ਲਏ, 29, 29.5 ਲੱਖ ਦੀ ਮਸ਼ੀਨ ਲਈ ਆ। ਹੁਣ ਜਿਹੜੇ ਹੋਰ ਵੀਰ ਵੀ ਲੈ ਰਹੇ ਆ, ਮਸ਼ੀਨਾਂ ਤਾਂ ਲੈਂਦੇ ਹੀ ਆ, ਚਲੋ ਮਸ਼ੀਨਾਂ ਤਾਂ ਆਪਾਂ ਨੂੰ ਲੈਣੀਆਂ ਪੈਣੀਆਂ ਟਰੈਕ ਵਾਲੀਆਂ, ਪਰ ਯਾਰ ਅੱਜ ਹੁਣ ਉਹਦਾ ਮੇਨ ਦਿਲ ਹੀ ਉਹ ਪੰਪ ਆ ਹਾਈਡ੍ਰੋਲਿਕ, ਵੀ ਮੇਨ ਚੀਜ਼ ਹੀ ਉਹ ਹਾਈਡ੍ਰੋਲਿਕ ਆ, ਹਨਾ, ਉਹ ਤੋਂ ਹੀ ਚੱਲਣਾ ਉਹ ਪੰਪ ਤੋਂ। ਉਹਦੀ ਵੀ ਕੋਈ ਗਾਰੰਟੀ ਨਹੀਂ ਵੀ ਉਹੀ ਵਧੀਆ ਕੁਆਲਿਟੀ ਦਾ ਹੀ ਨਹੀਂ ਵੀ ਉਹ ਖਰਾਬ ਹੀ ਨਾ ਹੋਵੇ। ਤੇ ਪਰ ਨਾ, ਇਹ ਚੀਜ਼ਾਂ ਬਹੁਤ ਭੈੜੀਆਂ ਲੱਗਦੀਆਂ ਕਿ ਹਾਂ ਆਪਾਂ ਨੂੰ, ਹਨਾ, ਦੇਖਣੀਆਂ ਕਿ ਸੁਣ ਕੇ ਹੈਰਾਨੀ ਹੁੰਦੀ ਆ ਵੀ ਐਂ ਇੰਨਾ ਬੁਰਾ ਹਾਲਾਤ ਆ ਯਾਰ। ਤੇ ਦੁੱਖ ਲੱਗਿਆ ਵੀ ਸੁਣ ਕੇ, ਹਨਾ, ਜਦੋਂ ਉਹਨਾਂ ਨੇ ਕਿਹਾ ਗਾਰੰਟੀ। ਮੈਂ ਕਿਹਾ ਇਹਦੇ ਨਾਲ ਤਾਂ ਫਿਰ ਤੇਲ ਪਾ ਕੇ ਇਹਨੂੰ ਅੱਗ ਲਾ ਦਿੰਨੇ ਆ ਵੀ ਸਾਲੀ ਕਬਾੜ 'ਚ ਵੇਚ ਕੇ ਨਵੀਂ ਫਿਰ ਹੋਰ ਲੈ ਲਾਂਗੇ, ਵੀ ਘੱਟੋ ਘੱਟ ਦੁੱਖ ਤਾਂ ਨਹੀਂ ਲੱਗੂ ਵੀ ਜੇ ਵੀ ਨਵੀਂ ਮਸ਼ੀਨ ਦੇ 2.5 ਲੱਖ ਰੁਪਇਆ ਤੁਸੀਂ ਹਰ ਇੱਕ ਸੀਜ਼ਨ ਦੇ ਵਿੱਚ 2.5 ਲੱਖ ਰੁਪਏ ਦਾ ਪੰਪ ਹੀ ਲਾਉਣਾ ਪੈ ਜਾਵੇ, ਤਾਂ ਫਿਰ ਫਾਇਦਾ ਕੀ ਆ ਮਸ਼ੀਨ ਨਹੀਂ ਲਈ ਦਾ। ਤੇ ਆਹ ਹਾਲਾਤ ਆ, ਹਨਾ। ਹੁਣ ਮੈਨੂੰ ਗਾਹਾਂ ਕਹਿੰਦੇ ਜੇ ਕੰਪਨੀ 'ਚ ਲੈਣਾ 2.5 ਲੱਖ ਦਾ, ਨਹੀਂ ਤੁਹਾਨੂੰ ਇੱਕ ਨੰਬਰ ਦਿੰਨੇ ਆ, ਉਹਨਾਂ ਦੇ ਕੋਲੋਂ ਪਤਾ ਕਰ ਲਓ ਵੀ ਜੇ ਇਹਦਾ ਸਮਾਨ ਮਿਲਦਾ ਜਾਂ ਰਿਪੇਅਰ ਹੋਇਆ ਤਾਂ ਕੋਈ ਜ਼ਿੰਮੇਵਾਰੀ ਵੀ ਨਹੀਂ ਵੀ ਹਾਂ ਜੀ ਅਸੀਂ ਕਰਵਾ ਕੇ ਦਿੰਨੇ ਆ, ਅਸੀਂ ਬੰਦਾ ਭੇਜਦੇ ਆ, ਵੀ ਕੋਈ ਗੱਲ ਨਹੀਂ ਅਸੀਂ ਸਾਰਾ ਸਮਾਨ ਕਰਦੇ ਆ ਤੁਹਾਡਾ ਹੱਲ। ਨਹੀਂ, ਨੰਬਰ ਭੇਜਤਾ ਜੀ, ਉਹਨਾਂ ਨਾਲ ਗੱਲ ਕਰ ਲਓ, ਉਹਨਾਂ ਨੂੰ ਐਂ ਕਰ ਦਿਓ ਤੇ ਉਹਨਾਂ ਨਾਲ ਹੱਲ ਕਰ ਲਓ। ਹਾਂ ਦੱਸ, ਇਹ ਹੱਲ ਆ, ਦੱਸ ਕੀ ਕਰਾਂ, ਕੀ ਕਰਿਆ ਜਾਵੇ ਇਸ ਚੀਜ਼ ਤੇ, ਦੱਸੋ। ਠੀਕ ਆ, ਫਿਰ ਜੇ ਕਿਤੇ ਦੀ ਵੀਡੀਓ ਪਾਉਂਦੇ ਆ, ਫਿਰ ਕਹਿੰਦੇ ਸਾਡੀ ਵੀਡੀਓ ਕਿਉਂ ਪਾਈ ਆ, ਵੀ ਸਾਡੇ ਨਾਲ ਤੁਸੀਂ ਐਂ ਕਰਦੇ ਆ। ਤੇ ਫਿਰ ਬੰਦਾ ਕਰੇ ਨਾ ਤਾਂ ਫਿਰ ਹੋਰ ਕਰੇ ਕੀ? ਠੀਕ ਆ, ਤੇ ਵੀ ਬੰਦੇ ਫਿਰ ਦੁਖੀ ਤਾਂ ਹੁੰਦੇ ਹੀ ਆ ਨਾ। ਜਿਹੜੀ ਚੀਜ਼ ਮਾੜੀ ਆ ਯਾਰ, ਉਹ ਚੀਜ਼ ਮਾੜੀ ਆ, ਜਿਹੜੀ ਚੀਜ਼ ਚੰਗੀ ਆ, ਉਹ ਚੀਜ਼ ਚੰਗੀ ਆ ਆਪਣੇ ਕੋਲੋਂ ਤਾਂ, ਠੀਕ ਆ ਨਾ। ਜਿੱਥੇ ਹਾਲੈਂਡ ਮਾੜੀ ਆ, ਉਹ ਹਾਲੈਂਡ ਮਾੜੀ ਆ, ਜਿੱਥੇ ਕੋਈ ਹੋਰ ਕੰਪਨੀ ਮਾੜੀ ਆ, ਉੱਥੇ ਉਹ ਮਾੜੀ ਆ, ਠੀਕ ਆ ਨਾ। ਜੇ ਅੱਜ ਇਹਦੀ ਜਗ੍ਹਾ ਹਾਲੈਂਡ ਕੰਬਾਈਨ ਹੁੰਦੀ, ਹਾਲੈਂਡ ਕੰਪਨੀ ਨੂੰ ਆਪਾਂ ਵੱਡਾ ਸਮਝਦੇ ਆ ਨਾ ਬਾਈ, ਮੈਂ ਨਾਸੀ ਧੂੰਆਂ ਲਿਆ ਕੇ ਪੰਪ ਉਹਦਾ ਹੁਣ ਰਾਤ ਨੂੰ ਬਦਲ ਕੇ ਜਾਂਦੇ ਉਹ, ਚਾਹੇ ਜਿੱਥੋਂ ਮਰਜ਼ੀ ਅਰੇਂਜ ਕਰਾਉਂਦੇ। ਇਹ ਮੈਂ ਗਰੰਟੀ ਦਿੰਨਾ ਵੀ ਮੇਰੇ ਨਾਲ ਚਾਹੇ ਪੁਰਾਣੀ ਮਸ਼ੀਨ ਦਾ ਹੀ ਪੰਪ ਖਰਾਬ ਹੋਇਆ ਹੁੰਦਾ, ਪੁਰਾਣੀ ਮਸ਼ੀਨ ਦਾ ਵੀ ਉਹ ਬਦਲ ਕੇ ਜਾਂਦੇ ਆ ਕੇ। ਇੰਨੀ ਮੈਨੂੰ ਉਹ ਆ ਹਾਲੈਂਡ ਵਾਲਿਆਂ ਤੇ ਮਾਣ ਆ ਇੰਨਾ ਕਿ ਹਾਂ, ਪੈਸੇ ਵੀ ਨਹੀਂ ਸੀ ਮੰਗਣੇ ਉਹਨਾਂ ਨੇ, ਪੈਸੇ ਚਾਹੇ ਬਿੱਲ ਬਣਾ ਕੇ ਉੱਥੇ ਭੇਜ ਦਿੰਦੇ ਜਿਹੜੀ ਉਹਨਾਂ ਨੂੰ ਡੀਲਰ ਲੱਗਦਾ ਏਜੰਸੀ, ਪਰ ਮੇਰੇ ਤੋਂ ਪੈਸੇ ਨਹੀਂ ਮੰਗਦੇ ਸੀ ਉਹ ਵੀ ਹਾਂ ਪਹਿਲਾਂ ਪੈਸੇ ਦੇ ਦਿਓ ਜੀ ਫੇਰ ਸਮਾਨ ਮੰਗਵਾਉਂਦੇ ਨਾ। ਉਹਨਾਂ ਨੇ ਕਹਿਣਾ ਵੀ ਕੋਈ ਨਹੀਂ, ਤੁਹਾਡੀ ਮਸ਼ੀਨ ਅਸੀਂ ਚਾਲੂ ਕਰਦੇ ਹਾਂ। ਇਹ ਗੱਲ ਆ ਹਾਲੈਂਡ ਵਾਲਿਆਂ ਦੀ, ਠੀਕ ਹੈ ਨਾ। ਫੇਰ ਬੰਦਾ ਸਿਫਤ ਕਰੇ ਨਾ ਤਾਂ ਕਿਵੇਂ ਨਾ ਕਰੇ, ਇਹ ਚੀਜ਼ਾਂ ਨੇ। ਆ ਛੋਟਾ ਟਿੱਡਾ ਜਿਹਾ ਕੰਮ ਬੜਾ ਦਿੰਦਾ ਟਰੈਕਟਰ, ਐ ਵਿੱਚੋਂ ਮੂਹਰੋਂ ਬਕਟ ਦੇ ਵਿੱਚ ਪਾਤੀ ਸਾਰੀ ਚੱਕ ਕੇ, ਝਾੜੂ ਲਾਉਣ ਦੀ ਵੀ ਨਹੀਂ ਲੋੜ ਪੈਂਦੀ। ਐਨ ਪੂਰੇ ਵਧੀਆ ਤਰੀਕੇ ਨਾਲ ਵਿੱਚ ਪੈ ਗਈ ਮੱਕੀ ਦਾ।